ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਬਣਾਈ ਵਿੱਚ ਵੀ ਆਪਣਾ ਇਹ ਡਿਜ਼ਾਈਨ ਬਹੁਤ ਹੀ ਜ਼ਿਆਦਾ ਆਸਾਨ ਤੇ ਵੇਖਣ ਵਿੱਚ ਵੀ ਆਪਣਾ ਡਿਜ਼ਾਈਨ ਇਹ ਬਹੁਤ ਹੀ ਸੋਹਣਾ ਲੱਗਦਾ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ ਤੇ ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕਿਸੇ ਵੀ ਪ੍ਰੋਜੈਕਟ ਤੇ, blouse, skivvy, girls top, baby frock, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾਓਗੇ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਤੇ ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ। ਸਿਰਫ ਆਪਾਂ ਚਾਰ ਸਲਾਈਆਂ ਬਾਰ-ਬਾਰ ਰਿਪੀਟ ਕਰਨੀਆਂ ਤਾਂ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣਦਾ ਜਾਂਦਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਸੱਤ ਦੇ ਮਲਟੀਪਲ ਪੰਜ ਕੁੰਡੇ ਆਪਾਂ ਵਾਧੂ ਰੱਖਣੇ ਆ, ਜਿਵੇਂ ਇਸ ਤਰ੍ਹਾਂ ਸੱਤ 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 ਤੇ ਪੰਜ ਕੁੰਡੇ ਲਾਸਟ ਤੇ ਵਾਧੂ ਰੱਖ ਲੈਣੇ ਆ, ਤਾਂ ਆਪਣਾ ਜਿਹੜਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ ਹੈ। ਮੈਂ ਨੀਚੇ ਛੋਟਾ ਜਿਹਾ ਬਾਰਡਰ ਬਣਾ ਕੇ ਉੱਪਰ ਇਸ ਤਰ੍ਹਾਂ ਥੋੜਾ ਜਿਹਾ ਡਿਜ਼ਾਈਨ ਬਣਾਇਆ ਤੇ ਇਹਦੇ ਉੱਪਰ ਹੀ ਤੁਹਾਨੂੰ ਇਹ ਸੱਤ ਸੌਰੀ ਚਾਰ ਸਲਾਈਆਂ ਡਿਜ਼ਾਈਨ ਦੀਆਂ ਹੋਰ ਬਣਾ ਕੇ ਦਿਖਾਵਾਂਗੀ। ਚਾਰ ਸਲਾਈਆਂ ਰਿਪੀਟ ਕਰਨੀਆਂ ਆਪਾਂ ਬਾਰ-ਬਾਰ, ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਆਪਣਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਮੈਂ ਤੁਹਾਨੂੰ ਇਹ ਡਿਜ਼ਾਈਨ ਦਸ ਨੰਬਰ ਸਲਾਈਆਂ ਤੇ ਵਰਧਮਾਨ ਦੀ ਤਿੰਨ ਪਲਾਈ ਪੱਛਮ ਤੇ ਬਣਾ ਕੇ ਦਿਖਾ ਰਹੀ ਹਾਂ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਆਪਣੇ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਤਾਂ ਪਹਿਲੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ ਇਸ ਤਰ੍ਹਾਂ, ਇੱਕ ਕੁੰਡਾ ਆਪਾਂ ਉਤਾਰ ਲੈਣਾ ਇਸ ਤਰ੍ਹਾਂ। ਅੱਗੇ ਆਪਣਾ ਸੱਤ ਕੁੰਡਿਆਂ ਤੇ ਡਿਜ਼ਾਈਨ ਬਣਨਾ, ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਆਪਣਾ। ਫਿਰ ਆਪਾਂ ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਤਿੰਨ, ਇਸ ਤਰ੍ਹਾਂ। ਹੁਣ ਆਪਾਂ ਥ੍ਰੈਡ ਨੂੰ ਇਸ ਤਰ੍ਹਾਂ ਘੁਮਾ ਕੇ ਸਿਲਾਈ ਤੇ ਪਿੱਛੇ ਕਰਨਾ ਇਸ ਤਰ੍ਹਾਂ। ਫਿਰ ਦੋ ਕੁੰਡੇ ਇਸ ਤਰ੍ਹਾਂ ਸਲਿੱਪ ਕਰਕੇ ਇਸ ਤਰ੍ਹਾਂ, ਇੱਕ, ਦੋ, ਵਾਪਸ ਇਸੇ ਸਿਲਾਈ ਤੇ ਕਰਕੇ ਆਪਾਂ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਬਣਾ ਦੇਣਾ ਇੱਕ ਕੁੰਡਾ ਇਸ ਤਰ੍ਹਾਂ। ਫਿਰ ਇਹ ਕੁੰਡਾ ਤੇ ਅਗਲੀ ਸਾਈਡ ਤੋਂ ਆਪਾਂ ਬਣਾ ਦੇਣਾ ਦੋ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ। ਥ੍ਰੈਡ ਸਿਲਾਈ ਤੇ ਘੁਮਾ ਕੇ ਆਪਾਂ ਇਸ ਤਰ੍ਹਾਂ ਪਿੱਛੇ ਕਰ ਲੈਣਾ। ਤਾਂ ਆਪਣੇ ਸੱਤ ਕੁੰਡੇ ਹੋ ਗਏ ਇਹ, ਦੋ, ਚਾਰ, ਛੇ, ਸੱਤ। ਇਹ ਸੱਤ ਕੁੰਡਿਆਂ ਦਾ ਡਿਜ਼ਾਈਨ ਆਪਾਂ ਅੱਗੇ ਰਿਪੀਟ ਕਰਦੇ ਜਾਣਾ। ਵਾਧੂ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਤਿੰਨ ਕੁੰਡੇ ਆਪਾਂ ਸਿੱਧੇ ਬਣਾਏ, ਫਿਰ ਥ੍ਰੈਡ ਸਿਲਾਈ ਤੇ ਘੁਮਾ ਕੇ ਪਿੱਛੇ ਕੀਤਾ, ਦੋ ਕੁੰਡੇ ਸਲਿੱਪ ਕਰਕੇ ਪਿਛਲੀ ਸਾਈਡ ਤੋਂ ਦੋ ਦਾ ਇੱਕ ਬਣਾਇਆ, ਫਿਰ ਅਗਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਇਆ, ਫਿਰ ਥ੍ਰੈਡ ਘੁਮਾ ਕੇ ਸਿਲਾਈ ਤੇ ਇਸ ਤਰ੍ਹਾਂ ਪਿੱਛੇ ਕਰ ਲਿਆ, ਠੀਕ ਹੈ। ਜਿਹੜੇ ਕੁੰਡੇ ਆਪਣੇ ਘਟੇ ਸੀ ਉਹ ਥ੍ਰੈਡ ਸਿਲਾਈ ਤੇ ਜਦੋਂ ਆਪਾਂ ਘੁਮਾਇਆ ਤਾਂ ਦੋ ਕੁੰਡੇ ਆਪਣੇ ਪੂਰੇ ਹੋ ਗਏ ਇਸ ਤਰ੍ਹਾਂ। ਦੁਬਾਰਾ ਫਿਰ ਡਿਜ਼ਾਈਨ ਰਿਪੀਟ ਕਰਾਂਗੇ ਸੱਤ ਕੁੰਡਿਆਂ ਦਾ। ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਥ੍ਰੈਡ ਸਿਲਾਈ ਤੇ ਘੁਮਾ ਕੇ ਪਿੱਛੇ ਕਰਨਾ ਇਸ ਤਰ੍ਹਾਂ। ਦੋ ਕੁੰਡੇ ਸਲਿੱਪ ਕਰਕੇ ਇੱਕ, ਦੋ, ਪਿਛਲੀ ਸਾਈਡ ਤੋਂ ਬਣਾਉਣਾ ਇੱਕ ਕੁੰਡਾ ਇਸ ਤਰ੍ਹਾਂ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ ਅਗਲੀ ਸਾਈਡ ਤੋਂ ਇਸ ਤਰ੍ਹਾਂ। ਥ੍ਰੈਡ ਸਿਲਾਈ ਤੇ ਘੁਮਾ ਕੇ ਪਿੱਛੇ ਕਰਨਾ, ਸੱਤ ਕੁੰਡੇ ਹੋ ਗਏ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ ਕੁੰਡੇ ਆਪਣੇ ਸਿੱਧੇ ਹੋ ਗਏ। ਥ੍ਰੈਡ ਸਿਲਾਈ ਤੇ ਘੁਮਾ ਕੇ ਪਿੱਛੇ ਕੀਤਾ, ਦੋ ਕੁੰਡੇ ਸਲਿੱਪ ਕਰਨੇ, ਇੱਕ, ਦੋ, ਪਿਛਲੀ ਸਾਈਡ ਤੋਂ ਇਹਨਾਂ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ। ਫਿਰ ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਬਣਾ ਦੇਣਾ। ਥ੍ਰੈਡ ਸਿਲਾਈ ਤੇ ਘੁਮਾ ਕੇ ਪਿੱਛੇ ਕਰਨਾ, ਸੱਤ ਕੁੰਡੇ ਹੋ ਗਏ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ ਕੁੰਡੇ ਸਿੱਧੇ, ਥ੍ਰੈਡ ਸਿਲਾਈ ਤੇ ਘੁਮਾ ਕੇ ਕੀਤਾ ਪਿੱਛੇ, ਦੋ ਕੁੰਡੇ ਸਲਿੱਪ ਸਲਿੱਪ ਕਰਕੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ, ਫਿਰ ਦੋ ਕੁੰਡਿਆਂ ਦਾ ਇੱਕ ਅਗਲੀ ਸਾਈਡ ਤੋਂ ਬਣਾ ਦੇਣਾ ਇਸ ਤਰ੍ਹਾਂ। ਥ੍ਰੈਡ ਸਿਲਾਈ ਤੇ ਘੁਮਾ ਕੇ ਪਿੱਛੇ ਕਰਨਾ, ਤਿੰਨ ਕੁੰਡੇ ਸਿੱਧੇ ਲਾਸਟ ਵਾਲੇ, ਕੰਨੀ ਵਾਲਾ ਕੁੰਡਾ ਆਪਾਂ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਬਣਾਉਣੀ ਹੈ ਹੁਣ ਆਪਾਂ ਉਲਟ ਪਾਸੇ ਤੋਂ। ਇੱਕ ਕੁੰਡਾ ਇਸ ਤਰ੍ਹਾਂ ਉਤਾਰ ਲੈਣਾ। ਉਸ ਤੋਂ ਬਾਅਦ ਸੱਤ ਕੁੰਡਿਆਂ ਵਾਲਾ ਡਿਜ਼ਾਈਨ ਆਪਣਾ ਸ਼ੁਰੂ ਹੋ ਜਾਂਦਾ। ਇੱਕ, ਦੋ, ਤਿੰਨ, ਇੱਕ ਆਪਣਾ ਇਹ ਵਾਲ ਵਾਲਾ, ਚਾਰ ਕੁੰਡੇ ਸਿੱਧੇ ਉਲਟੇ, ਠੀਕ ਹੈ, ਉਲਟੀ ਸਿਲਾਈ ਹੈ, ਚਾਰ ਕੁੰਡੇ ਉਲਟੇ। ਫਿਰ ਜਿਹੜੇ ਇਹ ਦੋ ਕੁੰਡੇ ਆਪਣੇ, ਇਹ ਦੋ ਕੁੰਡੇ ਆਪਾਂ ਟਵਿਸਟ ਕਰਾਂਗੇ। ਪਹਿਲਾਂ ਆਪਾਂ ਪਿਛਲਾ ਕੁੰਡਾ ਬੁਣਾਈ ਕਰ ਲਾਂਗੇ ਇਸ ਤਰ੍ਹਾਂ ਉਲਟਾ, ਫਿਰ ਅਗਲਾ ਕੁੰਡਾ ਉਲਟਾ ਬੁਣ ਲਾਂਗੇ ਇਸ ਤਰ੍ਹਾਂ, ਇਸ ਤਰ੍ਹਾਂ, ਫਿਰ ਸਿਲਾਈ ਤੋਂ ਉਤਾਰ ਦਿਆਂਗੇ ਇਸ ਤਰ੍ਹਾਂ। ਫਿਰ ਇਹ ਵਾਲ ਵਾਲਾ ਕੁੰਡਾ ਉਲਟਾ ਬੁਣ ਲਾਂਗੇ ਆਪਾਂ ਇਸ ਤਰ੍ਹਾਂ। ਸੱਤ ਕੁੰਡੇ ਹੋ ਗਏ ਆਪਣੇ, ਦੋ, ਚਾਰ, ਛੇ, ਸੱਤ, ਠੀਕ ਹੈ। ਫਿਰ ਉਸੇ ਤਰ੍ਹਾਂ ਚਾਰ ਕੁੰਡੇ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ, ਵਲ ਵਾਲਾ ਕੁੰਡਾ ਆਪਣਾ ਚਾਰ, ਚਾਰ ਕੁੰਡੇ ਉਲਟੇ, ਦੋ ਕੁੰਡੇ ਟਵਿਸਟ ਕਰਾਂਗੇ। ਪਹਿਲਾਂ ਪਿਛਲਾ ਕੁੰਡਾ ਉਲਟਾ ਬਣਾਵਾਂਗੇ ਇਸ ਤਰ੍ਹਾਂ, ਫਿਰ ਅਗਲਾ ਕੁੰਡਾ ਬਣਾਵਾਂਗੇ ਇਸ ਤਰ੍ਹਾਂ।
ਫਿਰ ਇਹ ਵਾਲ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਸੱਤ ਕੁੰਡੇ ਹੋ ਗਏ। ਫਿਰ ਆਪਣੇ ਇੱਕ, ਦੋ, ਤਿੰਨ, ਚਾਰ ਕੁੰਡੇ ਉਲਟੇ, ਦੋ ਕੁੰਡੇ ਕਰਾਂਗੇ ਟਵਿਸਟ ਇਸ ਤਰ੍ਹਾਂ। ਪਹਿਲਾਂ ਪਿਛਲਾ ਕੁੰਡਾ ਬਣਾ ਲਾਂਗੇ ਉਲਟਾ, ਫਿਰ ਅਗਲਾ ਕੁੰਡਾ ਉਲਟਾ ਬਣਾ ਲਾਂਗੇ, ਫਿਰ ਇਹ ਵਾਲ ਵਾਲਾ ਕੁੰਡਾ ਉਲਟਾ ਬਣ ਜੂਗਾ ਇਸ ਤਰ੍ਹਾਂ। ਸੱਤ ਕੁੰਡੇ ਹੋ ਗਏ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ ਕੁੰਡੇ ਉਲਟੇ, ਦੋ ਟਵਿਸਟ। ਪਹਿਲਾਂ ਪਿਛਲਾ ਕੁੰਡਾ ਬਣਾ ਲਾਂਗੇ ਇਸ ਤਰ੍ਹਾਂ, ਫਿਰ ਅਗਲਾ ਕੁੰਡਾ, ਫਿਰ ਇਹ ਵਾਲ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਲਾਸਟ ਵਾਲੇ ਜਿਹੜੇ ਆਪਣੀ ਚਾਰ ਕੁੰਡੇ ਆਪਣੇ ਉਲਟੇ ਆ ਜਾਣਗੇ ਇਸ ਤਰ੍ਹਾਂ। ਦੋ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਤੀਸਰੀ ਸਿਲਾਈ ਤੇ ਆ ਗਏ। ਸਿੱਧੇ ਪਾਸੇ ਤੋਂ ਤੀਸਰੀ ਸਿਲਾਈ, ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਹੁਣ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਆਪਾਂ ਅਗਲੀ ਸਾਈਡ ਤੋਂ ਇਸ ਤਰ੍ਹਾਂ। ਥ੍ਰੈਡ ਹੁਣ ਆਪਾਂ ਸਿਲਾਈ ਤੇ ਦੋ ਵਾਰ ਘੁਮਾਉਣਾ, ਇੱਕ, ਦੋ, ਪਿੱਛੇ ਕਰ ਲੈਣਾ ਇਸ ਤਰ੍ਹਾਂ। ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਤਾਂ ਆਪਣੇ ਸੱਤ ਕੁੰਡੇ ਹੋ ਗਏ, ਦੋ, ਚਾਰ, ਦੋ ਇਹ ਵਾਲ ਆ ਗਏ, ਛੇ ਤੇ ਇੱਕ ਸੱਤ। ਅਗਲੀ ਸਿਲਾਈ 'ਚ ਦੋ ਵਾਲ ਆ ਜਿਹੜੇ ਆਪਾਂ ਇਹਦੇ ਦੋ ਕੁੰਡੇ ਬਣਾਵਾਂਗੇ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ ਕੁੰਡੇ ਸਿੱਧੇ ਆ ਗਏ, ਦੋ ਕੁੰਡਿਆਂ ਦਾ ਇੱਕ ਬਣਾ ਤਿਆ ਇਸ ਤਰ੍ਹਾਂ ਅਗਲੀ ਸਾਈਡ ਤੋਂ। ਫਿਰ ਦੋ ਵਾਲ, ਇੱਕ, ਦੋ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਬਣਾਉਣਾ ਇੱਕ ਇਸ ਤਰ੍ਹਾਂ। ਸੱਤ ਕੁੰਡੇ ਹੋ ਗਏ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ ਕੁੰਡੇ ਸਿੱਧੇ ਆ ਗਏ, ਦੋ ਕੁੰਡਿਆਂ ਦਾ ਇੱਕ ਬਣਾਉਣਾ ਅਗਲੀ ਸਾਈਡ ਤੋਂ ਇਸ ਤਰ੍ਹਾਂ। ਫਿਰ ਦੋ ਵਾਲ ਆਪਾਂ ਸਿਲਾਈ ਤੇ ਮਾਰਨੇ ਇਸ ਤਰ੍ਹਾਂ, ਇੱਕ, ਦੋ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਅਗਲੀ ਸਾਈਡ ਤੋਂ ਇਸ ਤਰ੍ਹਾਂ। ਫਿਰ ਥ੍ਰੈਡ ਦੋ ਵਾਰ ਸਿਲਾਈ ਤੇ ਲਪੇਟ ਕੇ ਪਿੱਛੇ ਕਰਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ। ਫਿਰ ਆਪਣੇ ਤਿੰਨ ਕੁੰਡੇ ਸਿੱਧੇ ਆ ਗਏ, ਇੱਕ, ਦੋ, ਤਿੰਨ, ਕੰਨੀ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ, ਸਿੱਧੀ ਸਿਲਾਈ। ਤਿੰਨ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਚੌਥੀ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ ਇਸ ਤਰ੍ਹਾਂ।
ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਚੌਥੀ ਸਿਲਾਈ 'ਚ ਇਸ ਤਰ੍ਹਾਂ। ਹੁਣ ਜਿਹੜੇ ਆਪਾਂ ਇਹ ਦੋ ਵਲ ਪਾਏ ਸੀ ਤਾਂ ਆਪਾਂ ਦੋ ਕੁੰਡੇ ਬਣਾਉਣੇ ਇਹਨਾਂ ਦੇ। ਇੱਕ ਆਪਣਾ ਇਸ ਤਰ੍ਹਾਂ ਬਣ ਜੂਗਾ ਉਲਟਾ ਕੁੰਡਾ, ਇਸ ਤਰ੍ਹਾਂ ਇੱਕ ਵਲ ਉਤਾਰਤਾ, ਫਿਰ ਦੂਸਰਾ ਕੁੰਡਾ ਇੱਧਰ ਦੀ ਬਣ ਜੂਗਾ ਉਲਟਾ, ਇਸ ਤਰ੍ਹਾਂ। ਕੁੰਡੇ ਪੂਰੇ ਹੋ ਗਏ ਆਪਣੇ। ਬਾਕੀ ਸਾਰੇ ਕੁੰਡੇ ਉਲਟੇ ਬਣਾਉਣੇ ਆ, ਬਸ ਵਲ ਵਾਲੇ ਆਪਾਂ ਦੋ ਕੁੰਡੇ ਬਣਾਉਣੇ ਆ। ਫਿਰ ਉਸੇ ਤਰ੍ਹਾਂ ਪਹਿਲਾਂ ਆਪਾਂ ਇੱਕ ਕੁੰਡਾ ਬਣਾਵਾਂਗੇ ਵਲ ਤੋਂ, ਇਸ ਤਰ੍ਹਾਂ ਉਤਾਰ ਦਿਆਂਗੇ, ਫਿਰ ਆਪਾਂ ਦੂਸਰਾ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਫਿਰ ਸਾਰੇ ਕੁੰਡੇ ਇਸ ਤਰ੍ਹਾਂ ਉਲਟੇ, ਫਿਰ ਵਲ ਵਾਲੇ ਉਸੇ ਤਰ੍ਹਾਂ ਦੋ ਕੁੰਡੇ ਬਣਾ ਲਾਂਗੇ। ਚੌਥੀ ਤੇ ਲਾਸਟ ਸਿਲਾਈ ਹੈ ਆਪਣੇ ਡਿਜ਼ਾਈਨ ਦੀ। ਚਾਰ ਸਿਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ। ਚਾਰ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਜਦੋਂ ਆਪਾਂ ਇਹੀ ਚਾਰ ਸਿਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਹੁਣ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਜਦੋਂ ਦੁਬਾਰਾ ਸ਼ੁਰੂ ਕਰਨੀ, ਉਸੇ ਤਰ੍ਹਾਂ ਇੱਕ ਕੁੰਡਾ ਉਤਾਰ ਕੇ ਤਿੰਨ ਸਿੱਧੇ, ਫਿਰ ਥ੍ਰੈਡ ਘੁਮਾ ਕੇ ਆਪਾਂ ਸਿਲਾਈ ਤੇ ਪਿੱਛੇ ਕਰਨਾ, ਦੋ ਕੁੰਡੇ ਸਲਿੱਪ ਕਰਕੇ ਉਸੇ ਤਰ੍ਹਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ। ਜਿਵੇਂ ਆਪਾਂ ਪਹਿਲੀ ਸਿਲਾਈ ਡਿਜ਼ਾਈਨ ਦੀ ਬਣਾਈ ਸੀ, ਪਹਿਲੀ ਸਿਲਾਈ ਤੋਂ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰ ਲੈਣਾ ਤੇ ਅੱਗੇ ਚਾਰ ਸਿਲਾਈਆਂ ਜਿਹੜੀਆਂ ਬਣਾਉਂਦੇ ਜਾਣਾ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।